ਅੱਧ ਨਾਲੋਂ ਵੱਧ ਸਿੱਖ ਕੌਮ ਦਾ ਕੰਮ ਫੇਸਬੁੱਕ ਨੇ ਵਿਗਾੜਿਆ ਹੋਇਆ ਹੈ। ਬਿਨਾਂ ਵਜ੍ਹਾ ਹੀ ਨਿੰਦਿਆ, ਜਿਹਦੇ ਬਾਰੇ ਨਹੀਂ ਵੀ ਜਾਣਦੇ ਉਹਨੂੰ ਤੁਸੀਂ ਕਮੈਂਟ ਪਾ ਕੇ ਵੇਖੋ, ਥੱਲੇ ਲੋਕੀ ਤੁਹਾਨੂੰ ਕੀ ਕੁਝ ਕਹਿੰਦੇ। ਆਹ ਕੁਝ ਚੱਲ ਰਿਹਾ ਸਿੱਖਾਂ 'ਚ। ਇੰਨੀ ਕੁ ਅਕਲ ਜਿਹੜੀ ਹੈ, ਆਪਣੀ ਮੱਤ ਇੰਨੀ ਕੁ ਘਟ ਗਈ ਹੈ ਸਾਡੇ ਲੋਕਾਂ ਦੀ। ਔਰ ਗੁੱਸਾ ਨਾ ਕਰਿਓ, ਚੰਗੀਆਂ ਗੱਲਾਂ ਪਾ ਕੇ ਵੇਖੋ ਫੇਸਬੁੱਕ ਤੇ, ਤੁਹਾਨੂੰ 20-50 ਵਿਊ ਵੀ ਨਹੀਂ ਆਉਣੇ। ਮਾੜਾ ਪਾ ਕੇ ਵੇਖੋ ਖਾਂ ਸਵੇਰੇ, ਜੇ ਕੇ ਤੋਂ ਮਿਲੀਅਨ ਚ ਨਾ ਚਲੇ ਜਾਣ ਉਹ ਚੀਜ਼। ਤਾਈਓ ਲੋਕਾਂ ਦੀ ਮੈਂਟੈਲਿਟੀ ਇੰਨੀ ਕਰ ਗਈ ਹੈ। ਲੋਕਾਂ ਨੂੰ ਲੁੱਟਣ ਵਾਲਿਆਂ ਨੂੰ ਵੀ ਪਤਾ ਲੱਗ ਗਿਆ, ਜਿੰਨੀਆਂ ਮਾੜੀਆਂ ਗੱਲਾਂ ਪਾਵਾਂਗੇ ਉਨੇ ਜ਼ਿਆਦਾ ਕਮੈਂਟ ਆਉਣਗੇ, ਉਨੇ ਪੈਸੇ ਬਣ ਰਹੇ ਨੇ। ਮੈਂ ਤਾਂ ਇਹ ਲਾਈਵ ਤੋਂ ਵੀ ਹੁਣ ਕਹਿਣ ਲੱਗ ਪਿਆ, ਜਿਹੜਾ ਬੰਦਾ ਮਾੜੀ ਚੀਜ਼ ਪਾਉਂਦਾ ਉੱਤੇ ਕਮੈਂਟ ਨਾ ਕਰੋ। ਜੇ ਤੁਸੀਂ ਉਹਦੇ ਵਿਊ ਵਧਾਉਣ ਲੱਗ ਪਏ, ਉਹ ਲਾਲਚੀ ਹੋ ਗਏ, ਜਾਣ ਬੁੱਝ ਕੇ ਉਹ ਗੰਦੀਆਂ ਚੀਜ਼ਾਂ, ਮਾੜੀਆਂ ਚੀਜ਼ਾਂ ਪਾਉਂਦੇ ਨੇ। ਇਸ ਲਈ ਉਹਨਾਂ ਚੀਜ਼ਾਂ ਤੋਂ ਸਿੱਖਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਗੁਰਸਿੱਖੀ ਦੀ ਨਿਸ਼ਾਨੀ ਇਹ ਹੈ, ਉਹ ਕਿਸੇ ਦੀ ਨਿੰਦਿਆ ਨਹੀਂ ਕਰਦਾ। ਉਹ ਕਹਿੰਦਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਪੜੋ, ਹਮ ਨਹੀਂ ਚੰਗੇ ਬੁਰਾ ਨਹੀਂ। ਤੇ ਸਾਧ ਸੰਗਤ, ਹੁਣ ਆਪਾਂ ਕਹਿੰਦੇ ਦੂਜਿਆਂ ਨੂੰ ਬੁਰਾ, ਆਪ ਚੰਗੇ ਹੀ ਬਣੇ ਹੋਏ ਆ। ਇੱਕ ਬੰਦਾ ਪਰਸੋਂ ਜਿਹਾ ਵੀਡੀਓ ਪਾ ਰਿਹਾ ਸੀ, ਕਹਿੰਦਾ ਜੀ ਐਵੇਂ ਹੀ ਰਾਸ਼ਨ ਭੇਜੀ ਜਾਂਦੇ ਆ, ਉਹਨੀ ਘਰ ਭਰ ਲੈ ਰਾਸ਼ਨ ਨਾਲ, ਸਿੱਖ ਲੁੱਟ ਹੋ ਰਹੇ ਆ, ਪੈਸੇ ਨਾ ਵੰਡੋਏ, ਆਹ ਨਾ ਕਰੋਏ, ਉਹ ਨਾ। ਉਹ ਕਿਸੇ ਬੰਦੇ ਨੇ ਉਹਨੂੰ ਪੁੱਛ ਲਿਆ, ਕਹਿੰਦਾ ਸਰਦਾਰ ਜੀ ਤੁਸੀਂ ਕਿੰਨੇ ਪੈਸੇ ਦਿੱਤੇ? ਉਹ ਕਹਿੰਦਾ ਜੀ ਮੇਰੀ ਗੱਲ ਛੱਡੋ, ਮੈਂ ਤਾਂ ਊਂ ਕਹਿ ਰਿਹਾ। ਉਹਨੇ ਇੱਕ ਵੀ ਨਹੀਂ ਪੈਸਾ ਦਿੱਤਾ। ਜਿਹਨੇ ਇੱਕ ਵੀ ਨਹੀਂ ਦਿੱਤਾ ਉਹੀ ਉਹ ਨਿੰਦਿਆ ਕਰ ਰਿਹਾ। ਤੇ ਸੱਜਣੋ, ਜਿਨ੍ਹਾਂ ਦਾਨ ਦਿੱਤਾ ਉਹ ਬੰਦੇ ਨਿੰਦਿਆ ਨਹੀਂ ਕਰਦੇ, ਉਹਨਾਂ ਨੂੰ ਪਤਾ ਹੈ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ। ਜਿਹਨੇ ਨਹੀਂ ਦਿੱਤਾ ਉਹ ਬੰਦਾ ਨਿੰਦਿਆ ਤੇ ਲੱਗਾ, ਉਹਨੂੰ ਪੁੱਛ ਕੇ ਵੇਖੋ, ਇੱਕ ਪੈਸਾ ਨਹੀਂ ਉਹਨੇ ਬੋਲਣ ਤੇ ਲੱਗੇ।